ਉਹ ਪਤਾ ਨਹੀਂ ਕੌਣ ਨੇ ਕੌਣ ਨਹੀਂ, ਜੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਹੈ ਤੇ ਉਹ ਉਹਨਾਂ ਨੂੰ ਰੋਕਣ ਕਿ ਜੇ ਮੇਰੀ ਕਿਰਦਾਰ ਕੁਸ਼ੀ ਕਰੋਗੇ ਤੇ ਫਿਰ ਪਤਾ ਨਹੀਂ ਹੁੰਦਾ ਵੀ ਕੀ ਕੀ ਕਿਹਦੇ ਕਿਹਦੇ ਕਿਹਦੀਆਂ ਗੱਲਾਂ ਨਿਕਲਣਗੀਆਂ। ਬਿਆਨ ਦੇਣ ਕਿ ਜੇ ਕਿਰਦਾਰ ਕੁਸ਼ੀ ਨਹੀਂ ਹੋਣੀ ਚਾਹੀਦੀ। ਤੇ ਮੈਨੂੰ ਇੱਥੇ ਹੁਣੇ ਕੋਈ ਕਹਿ ਰਿਹਾ ਸੀ, ਭਾਵੇਂ ਮੈਂ ਉਸ ਪਾਸੇ ਨਹੀਂ ਜਾਣਾ ਚਾਹੁੰਦਾ, ਕਿ ਤੁਹਾਡੇ ਬਾਰੇ ਆਹ ਕਹਿੰਦੇ ਆ ਜੀ ਵਿੱਚੋਂ, ਤੇ ਤੁਸੀਂ ਵੀ ਕਹਿ ਦਿਓ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਤਾਂ ਸਰੈਂਡਰ ਕੀਤਾ ਸੀਗਾ, ਉਹਨੇ ਵੀ ਤਾਂ ਬਾਹਾਂ ਹੀ ਖੜੀਆਂ ਕੀਤੀਆਂ ਸੀ। ਅਸੀਂ ਤੇ ਘੇਰੇ ਗਏ, ਸਾਨੂੰ ਤਾਂ ਚਾਰ ਚੁਫੇਰਿਓਂ ਲੜਦਿਆਂ ਜਿਹੜਾ ਘੇਰਾ ਪਿਆ ਤੇ ਘੇਰੇ 'ਚ ਅਸੀਂ ਆ ਗਏ, ਤੇ ਘੇਰਾ ਵੀ ਅਸੀਂ ਤਾਂ ਅਕਾਲ ਤਖਤ ਤੇ ਹੈ ਹੀ ਨਹੀਂ ਸੀ, ਅਸੀਂ ਤਾਂ ਦੂਸਰੇ ਪਾਸੇ ਸੀ। ਦੀ ਸ਼ਕਤੀ 'ਚ ਵੰਡੀਆਂ ਪਾ ਕੇ, ਪੰਜਾਬੀਆਂ ਦੀ ਸ਼ਕਤੀ ਨੂੰ ਕਮਜ਼ੋਰ ਕਰਕੇ, ਜੇ ਤੇ ਬੰਦੀ ਸਿੰਘਾਂ ਦਾ ਭਲਾ ਹੁੰਦਾ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦਾ ਭਲਾ ਹੁੰਦਾ ਹੈ, ਤਾਂ ਆਪਾਂ ਚਾਰ ਪੰਜ ਹੋਰ ਖੜੇ ਕਰ ਲੈਂਦੇ, ਚਾਰ ਪੰਜ ਹੋਰ ਖੜੇ ਕਰ ਲੈਂਦੇ, ਫਿਰ ਮੋਰਚਾ ਛੇਤੀ ਫਤਿਹ ਹੋ ਜਾਊਗਾ। ਅੱਗੇ ਹੀ ਕਹਿੰਦੇ ਆ ਕਿ ਵੀ ਖਾਲਸਾ ਪੰਥ ਦੀ ਖੁਆਰੀ ਇਸੇ ਕਰਕੇ ਹੋ ਰਹੀ ਹੈ ਕਿ ਕੋਈ ਕਿਸੇ ਦੇ ਸਿਰ ਤੇ ਨਹੀਂ ਰਹਿਣ ਦਿੰਦਾ ਤੇ ਕੋਈ ਕਿਸੇ ਨੂੰ ਚੰਗਾ ਨਹੀਂ ਕਹਿੰਦਾ। ਤੇ ਮੈਂ ਉਹਨਾਂ ਨੂੰ ਵੀ, ਸਮੁੱਚੀਆਂ ਸਿੱਖ ਜਗਤ ਦੀਆਂ ਸ਼ਖਸੀਅਤਾਂ ਨੂੰ, ਸਮੂਹ Punjab ਦੇ ਭਾਈਚਾਰਿਆਂ ਨੂੰ, ਜਿਨ੍ਹਾਂ ਦਾ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਭਾਈਚਾਰਕ ਸਾਂਝ ਦਾ ਮੁਦਈ ਰਿਹਾ ਹੈ, ਪੰਥਕ ਏਕਤਾ ਦਾ ਮੁਦਈ ਰਿਹਾ ਹੈ, ਪੰਜਾਬੀਆਂ ਦੀ ਏਕਤਾ ਦਾ, ਤਰੱਕੀ ਦਾ ਮੁਦਈ ਰਿਹਾ ਹੈ, ਪੰਥ Punjab ਤੇ ਪੰਜਾਬੀਅਤ ਦਾ ਮੁਦਈ ਹੈ ਅਕਾਲੀ ਦਲ, ਉਹਦੀ ਆਪਾਂ ਸ਼ਕਤੀ ਬਣੀਏ। ਮੇਰੇ ਵਰਗਾ ਜਿਹਨੇ ਜਵਾਨੀ ਦੇਖੀ ਨਹੀਂ, ਜਵਾਨੀ ਹੁੰਦੀ ਕੀ ਹੈ, ਜਵਾਨੀ ਜੇਲ੍ਹਾਂ 'ਚ ਕੱਢੀ ਹੈ। ਹਾਂਜੀ, ਤੇ ਜੇਲ੍ਹਾਂ 'ਚ ਵੀ ਇਹੋ ਜਿਹੇ ਪਤਾ ਨਹੀਂ ਬਾਹਰ ਆਉਣਾ ਕਿ ਨਹੀਂ ਆਉਣਾ, ਜੇ ਆਉਂਦੇ ਰਹੇ ਤੇ ਬਾਹਰੋਂ ਬਾਹਰ ਹੀ ਚੱਕ ਕੇ ਲੈ ਜਾਂਦੇ ਰਹੇ ਤੇ ਥਾਣਿਆਂ 'ਚ ਘੁਮਾ ਘੁਮੂ ਕੇ ਫਿਰ ਜੇਲ੍ਹ ਭੇਜ ਦਿੰਦੇ ਰਹੇ। 1984 ਦੀ ਸਭ ਤੋਂ ਪਹਿਲੀ NSA ਮੇਰੇ ਤੇ ਲੱਗੀ। 1991 ਦਸੰਬਰ ਦੇ ਵਿੱਚ Punjab ਦੇ ਅੰਦਰ ਆਖਰੀ NSA ਮੇਰੇ ਤੇ ਲੱਗੀ। ਉਸ ਤੋਂ ਬਾਅਦ ਹੁਣ ਲੱਗੀ। ਪਤਾ ਨਹੀਂ ਕਿੰਨੇ ਕੁ ਤਮਾਸ਼ੇ ਚੱਲੇ, ਕਿੰਨੇ ਕੁ ਟੌਰਚਰ ਸੈਂਟਰ ਦੇਖੇ ਹੈ। 1984 'ਚ ਕਿੰਨੇ ਕੁ ਟੌਰਚਰ ਦੇਖੇ ਹੈ। ਔਰ 1984 ਦੇ ਵਿੱਚ ਅਜਿਹੇ ਹਾਲਾਤਾਂ 'ਚ ਰੱਖਿਆ ਸੀ ਦੇਸ਼ ਦੀ ਸਰਕਾਰ ਨੇ। ਇਹ ਤਾਂ ਕਹਿੰਦੇ ਨਾ ਕਿ ਸਾਲ ਹੋ ਗਏ ਸਾਨੂੰ, ਮੇਰੇ ਤੇ 9.5 ਮਹੀਨਿਆਂ ਬਾਅਦ ਪਰਿਵਾਰ ਦਾ ਜੀ ਮੇਰੇ ਮੱਥੇ ਲੱਗਣ ਦਿੱਤਾ ਸੀਗਾ। 9.5 ਮਹੀਨਿਆਂ ਬਾਅਦ ਜੋਧਪੁਰ ਜੇਲ੍ਹ 'ਚ ਮੇਰੀ ਪਹਿਲੀ ਮੁਲਾਕਾਤ ਮਾਰਚ 1985 ਚ ਹੋਈ ਸੀ। ਮੈਂ ਜੂਨ 84 ਦਾ ਫੜਿਆ ਸੀ। ਤੁਸੀਂ ਹਿਸਾਬ ਲਾ ਲਓ ਕਿੰਨੇ ਮਹੀਨੇ ਬਣਦੇ। ਹਾਂਜੀ, ਉਹ ਵੀ ਮੇਰੀ ਬਜ਼ੁਰਗ ਮਾਤਾ ਵਿਚਾਰੀ ਉੱਥੇ ਗਈ, ਪਰਮਿਸ਼ਨਾਂ ਲੈ ਕੇ ਉੱਥੇ ਪਹੁੰਚੀ ਤੇ ਮੇਰੀ ਮੁਲਾਕਾਤ ਹੋਈ। ਤੇ ਸਾਡੇ ਮੱਥੇ ਜਾਂ ਏਜੰਸੀਆਂ ਵਾਲੇ ਲੱਗਦੇ ਸੀ, ਜਾਂ ਪੁਲਿਸ ਲੱਗਦੀ ਸੀ, ਜਾਂ ਫੌਜ ਲੱਗਦੀ ਸੀ ਤੇ ਜਾਂ ਜੇਲ੍ਹ ਪ੍ਰਸ਼ਾਸਨ ਲੱਗਦਾ ਸੀ। ਦੂਜਾ ਬੰਦਾ ਸਾਡੇ ਕਦੀ ਕਿਸੇ ਨੇ ਕੋਈ ਮੱਥੇ ਨਹੀਂ ਸੀ ਲੱਗਣ ਦਿੱਤਾ। ਅਸੀਂ ਤਾਂ ਉਹ ਜੇਲ੍ਹਾਂ ਕੱਟ ਕੇ ਆਏ।
ਔਰ ਸਾਲਾਂ ਬੱਧੀ ਅਸੀਂ ਬੇੜੀਆਂ ਸਾਡੇ ਪੈਰਾਂ 'ਚ ਹੁੰਦੀਆਂ ਸੀ ਤੇ ਸਾਨੂੰ ਇਹ ਬਾਹਰ ਨਹੀਂ ਸੀ ਪਤਾ ਹੁੰਦਾ ਕੀ ਵਾਪਰ ਰਿਹਾ। ਤੇ ਸਾਨੂੰ ਇਹੀ ਕਿਹਾ ਜਾਂਦਾ, ਤੂੰ ਇੱਥੇ ਇਕੱਲਾ ਆ ਇਸ ਚੱਕੀ ਦੇ ਵਿੱਚ, ਜੇਲ੍ਹ ਦੇ ਵਿੱਚ, ਬਾਕੀ ਤੇਰੇ ਲਾਗੇ ਕੋਈ ਨਹੀਂ ਹੈਗਾ, ਬਾਕੀ ਸਭ ਤਾਂ। ਸਾਨੂੰ ਇੰਨਾ ਕੁ ਪਤਾ ਹੁੰਦਾ ਵੀ ਹੈਗੇ ਆ, ਭਾਵੇਂ ਨਹੀਂ ਮਿਲਾਉਂਦੇ, ਮੱਥੇ ਨਹੀਂ ਲਾਉਂਦੇ, ਨਹੀਂ ਪਤਾ ਲੱਗਦਾ। ਉਹਨਾਂ ਹਾਲਾਤਾਂ 'ਚ ਰਹੇ ਹਾਂ। ਜੋਧਪੁਰ ਵਰਗੀਆਂ, ਤਿਹਾੜ ਵਰਗੀਆਂ ਜੇਲ੍ਹਾਂ ਕੱਟੀਆਂ ਨੇ। ਤੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਨੌਜਵਾਨਾਂ ਨੂੰ ਵੀ ਅੱਜ ਦੇ, ਜਿਨ੍ਹਾਂ ਨੂੰ ਨਹੀਂ ਪਤਾ ਕਿ 84 ਕੀ ਸੀ, 84 'ਚ ਕਿਹਨਾਂ ਦਾ ਕੀ ਮਤਲਬ ਹਿੱਸਾ ਰਿਹਾ ਹੈ। ਦੂਸਰੀ ਗੱਲ ਜਿਹੜੀ ਹੈ, ਮੇਰੀ ਇੰਨੀ ਕੁ ਬੇਨਤੀ ਆ ਕਿ ਮੈਂ ਨਾ ਟਾਈਮ ਤਾਂ ਪਹਿਲੀ ਗੱਲ ਮਿਲਿਆ ਹੀ ਨਹੀਂ, ਕਿਸੇ ਦਾ ਫੋਨ ਹੀ ਤੁਸੀਂ ਵੇਂਹਦੇ ਰਹੇ ਜੇ ਕਿ ਮੇਰਾ ਕਿ ਜਿਉਂ ਤੁਸੀਂ ਉਦੋਂ ਦੇ ਲੱਗੇ ਜੇ, ਕਈਆਂ ਦੀ ਗੱਲ ਹੀ ਨਹੀਂ ਹੋਈ। ਇੰਨੇ ਕੁ ਜ਼ਿਆਦਾ ਫੋਨ ਮੈਨੂੰ ਅਟੈਂਡ ਕਰਨੇ ਪਏ, ਮੈਂ ਕੀਤੇ ਵੀ ਚਲੋ ਜਿੰਨੇ ਜੋਗਾ ਸੀਗਾ। ਪਰ ਹੁਣ ਜਿਹੜੀ ਗੱਲ ਹੈ ਨਾ, ਕਈ ਵਾਰ ਐਵੇਂ ਹੀ ਪਤਾ ਨਹੀਂ ਕਿਹੜੀਆਂ ਸ਼ਕਤੀਆਂ ਨੇ, ਕਿਹੜੇ ਲੋਕ ਨੇ, ਕਿਹਨਾਂ ਨਾਲ ਸੰਬੰਧਿਤ ਨੇ। ਵਿਰਸਾ ਸਿੰਘ ਵਲਟੋਹਾ ਦੀ ਕਦੀ ਗੱਲ ਕਰਦੇ ਜੀ, ਬਾਹਾਂ ਖੜੀਆਂ ਕਰਕੇ ਆ ਗਿਆ ਸੀ। ਚਲੋ ਮੈਂ ਬਾਹਾਂ ਖੜੀਆਂ ਕਰਕੇ ਆ ਗਏ ਤੇ ਮੈਨੂੰ ਤਾਂ ਉਹਨਾਂ ਰਿਸ਼ਤਾ ਕਰਤਾ। ਹਾਂਜੀ, ਮੈਨੂੰ ਤਾਂ ਉਹਨਾਂ ਫੁੱਲਾਂ ਦੀ ਸੇਜ 'ਤੇ ਰੱਖਿਆ। ਜੋ ਹਾਲ ਸਾਡਾ ਹੋਇਆ, ਹਾਂਜੀ, ਉਹ ਬਾਹਾਂ ਖੜੀਆਂ ਕਰਨ ਵਾਲੇ ਦੇ ਨਹੀਂ ਹੁੰਦੇ, ਉਹ ਘਰ ਨੂੰ ਜਾਂਦੇ ਆ। ਠੀਕ ਹੈ, ਉਹ ਪਤਾ ਨਹੀਂ ਕੌਣ ਨੇ ਕੌਣ ਨਹੀਂ। ਜੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਹੈ ਤੇ ਉਹ ਉਹਨਾਂ ਨੂੰ ਰੋਕਣ, ਹਾਂਜੀ, ਉਹਨਾਂ ਦਾ ਪਰਿਵਾਰ ਰੋਕੇ ਕਿ ਜੇ ਮੇਰੀ ਕਿਰਦਾਰ ਕੁਸ਼ੀ ਕਰੋਗੇ ਤੇ ਫਿਰ ਪਤਾ ਨਹੀਂ ਹੁੰਦਾ ਵੀ ਕੀ ਕੀ ਕਿਹਦੇ ਕਿਹਦੇ ਕਿਹਦੀਆਂ ਗੱਲਾਂ ਨਿਕਲਣਗੀਆਂ। ਬਿਆਨ ਦੇਣ ਕਿ ਜੇ ਕਿਰਦਾਰ ਕੁਸ਼ੀ ਨਹੀਂ ਹੋਣੀ ਚਾਹੀਦੀ। ਤੇ ਮੈਨੂੰ ਇੱਥੇ ਹੁਣੇ ਕੋਈ ਕਹਿ ਰਿਹਾ ਸੀ, ਭਾਵੇਂ ਮੈਂ ਉਸ ਪਾਸੇ ਨਹੀਂ ਜਾਣਾ ਚਾਹੁੰਦਾ, ਕਿ ਤੁਹਾਡੇ ਬਾਰੇ ਆਹ ਕਹਿੰਦੇ ਆ ਜੀ ਵਿੱਚੋਂ, ਤੇ ਤੁਸੀਂ ਵੀ ਕਹਿ ਦਿਓ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਤਾਂ ਸਰੈਂਡਰ ਕੀਤਾ ਸੀਗਾ, ਉਹਨੇ ਵੀ ਤਾਂ ਬਾਹਾਂ ਹੀ ਖੜੀਆਂ ਕੀਤੀਆਂ ਸੀ, ਉਹਨੇ ਕਿਹੜਾ ਉਹ ਕਿਹੜੀ ਹੈ ਜੰਗ ਸੀਗੀ ਕਾਰਗਿਲ ਦੀ, ਕਿ ਉਹ ਜਿਹੜੀ ਉੱਥੇ ਕੀ ਜਿਹੜੀ ਜਿੱਥੇ ਆਪਣੇ 27 ਕਿ 28 ਸਿੰਘ ਸ਼ਹੀਦ ਹੋਏ ਸੀਗੇ ਅਫਗਾਨਾਂ ਦੇ ਨਾਲ, ਸਾਰਾਗੜ੍ਹੀ ਦੀ।
ਸਾਰਾਗੜ੍ਹੀ ਦੀ।
ਹਾਂਜੀ, ਉਹ ਵੀ ਤੇ ਆਣ ਕੇ ਅਖੀਰ ਆਣ ਕੇ ਸਮਰਪਣ ਹੀ ਕੀਤਾ ਹੈਗਾ। ਸਮਰਪਣ ਦਾ ਮਤਲਬ ਇਹ ਨਹੀਂਗਾ ਕਿ ਤੁਸੀਂ ਬਾਹਾਂ ਐਂ ਕਰਕੇ ਖੜੀਆਂ ਕਰਕੇ ਜਾ ਰਹੇ ਜੇ ਉਹਨਾਂ ਕੋਲੇ। ਹਾਂਜੀ, ਅਸੀਂ ਤੇ ਘੇਰੇ ਗਏ, ਸਾਨੂੰ ਤੇ ਚਾਰ ਚੁਫੇਰਿਓਂ ਲੜਦੇ ਹਾਂ, ਜਿਹੜਾ ਘੇਰਾ ਪਿਆ ਤੇ ਘੇਰੇ 'ਚ ਅਸੀਂ ਆ ਗਏ, ਤੇ ਘੇਰਾ ਵੀ ਅਸੀਂ ਤੇ ਅਕਾਲ ਤਖਤ ਤੇ ਹੈ ਹੀ ਨਹੀਂ ਸੀ, ਅਸੀਂ ਤੇ ਦੂਸਰੇ ਪਾਸੇ ਸੀ। ਤੇ ਭਾਈ ਸਾਹਿਬ ਤੇ ਆਜ਼ਾਦ ਸੀਗੇ।
ਤੇ ਭਾਈ ਸਾਹਿਬ ਦੀ ਕੀ ਮਜਬੂਰੀ ਬਣ ਗਈ ਕਿ ਪੁਲਿਸ ਕੋਲੇ ਆਣ ਕੇ ਆਤਮ ਸਮਰਪਣ ਕਰਨਾ ਪੈ ਗਿਆ? ਮੈਨੂੰ ਕਿਸੇ ਨੇ ਇੱਥੇ ਕਹਿ ਰਿਹਾ ਸੀਗਾ ਵੀ ਤੁਸੀਂ ਵੀ ਆ ਕਹਿ ਦਿਓ। ਚਲੋ ਮੈਂ ਨਹੀਂ ਇਹਨਾਂ ਗੱਲਾਂ 'ਚ ਪੈਂਦਾ, ਮੈਂ ਨਾ ਇਹ ਗੱਲਾਂ ਕਰਨੀਆਂ ਚਾਹੁੰਦਾ। ਹਾਂਜੀ, ਵੀ ਇਹ ਐਵੇਂ ਗੱਲਾਂ ਕੀਤੀਆਂ ਹੋਰ ਪਾਸੇ ਨੂੰ ਗੱਲ ਜਾਂਦੀ ਹੈ, ਪਰ ਇਹ ਗੱਲਾਂ 'ਚ ਨਾ ਪਾਓ, ਇਹ ਗੱਲਾਂ ਬੜੀਆਂ ਗਾਂਹ ਤੱਕ ਜਾਣਗੀਆਂ। ਇਹ ਢੱਕੀ ਰਹਿ ਜੇ ਮੇਰੇ 'ਚ ਕਈ, ਮੈਂ ਦੇਖੋ, ਮੈਂ ਇਵੇਂ ਮੈਨੂੰ ਕੋਈ ਕਹਿੰਦਾ ਤੁਸੀਂ ਬੜਾ ਪੰਥਕ ਚਿਹਰਾ ਜੀ, ਤੁਸੀਂ ਬੜੇ ਪੰਥਕ ਜਜ਼ਬੇ ਵਾਲੇ ਜੀ। ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ ਜੀ, ਮੇਰੇ ਨਾਲ ਦਾ ਘਟੀਆ ਬੰਦਾ ਕੋਈ। ਮੈਂ ਦੱਸਦਾ ਕਿ ਜਿਸ ਦਿਨ ਦਾ ਮੇਰੇ ਬਾਰੇ ਚਰਚਾ ਚੱਲੀ ਲੋਕਾਂ 'ਚ ਕਿ ਵਿਰਸਾ ਸਿੰਘ ਵਲਟੋਹਾ ਉਮੀਦਵਾਰ ਬਣ ਸਕਦਾ ਹੈ, ਮੇਰੇ ਹਲਕੇ ਦੇ ਲੋਕ ਤੇ ਹੈਗੇ ਹੈਗਾ, ਨੌਵਾਂ ਹਲਕਿਆਂ 'ਚ ਮੈਨੂੰ ਫੋਨ ਆਉਂਦੇ ਰਹੇ, ਔਰ ਖਾਸ ਕਰਕੇ ਜਿਹੜੇ ਉੱਥੇ ਆਗੂ ਸਾਹਿਬਾਨ ਨੇ ਅਕਾਲੀ ਦਲ ਦੇ, ਕਿ ਵੇਖਿਆ ਜੇ ਜੀ ਤੁਸੀਂ ਆਇਆ ਜੇ, ਜਾਂ ਮਜੀਠੀਆ ਸਾਹਿਬ ਆਉਣ ਤੇ ਜਾਂ ਤੁਸੀਂ ਆਇਆ ਜੇ, ਹੋਰ ਨਾ ਕੋਈ ਆਵੇ। ਚਲੋ ਇਹ ਪਾਰਟੀ ਨੇ ਫੈਸਲਾ ਲੈਣਾ ਸੀਗਾ, ਪਰ ਮੈਂ ਇਹਦੇ ਦਰਮਿਆਨ ਆਪਦੇ ਨਜ਼ਦੀਕੀਆਂ ਨੂੰ ਜ਼ਰੂਰ ਕਹਿੰਦਾ ਰਿਹਾ ਕਿ ਭਾਵੇਂ ਕਿ ਅਜੇ ਡਿਸਾਈਡ ਨਹੀਂ, ਅਜੇ ਪਤਾ ਨਹੀਂ, ਪਰ ਹੋ ਸਕਦਾ ਕਿ ਆਪਾਂ ਉਮੀਦਵਾਰ ਹੋਈਏ। ਮੈਂ ਮੇਰੇ ਬੱਚਿਆਂ ਵਰਗੇ ਭਾਈ ਅੰਮ੍ਰਿਤਪਾਲ ਸਿੰਘ, ਔਰ ਜਿੱਥੇ ਉਹਨਾਂ ਨਾਲ ਜ਼ਿਆਦਤੀ ਹੋਈ ਉਹਨਾਂ ਦੀ ਆਵਾਜ਼ ਬੁਲੰਦ ਕੀਤੀ, ਉਹਨਾਂ ਦੇ ਹੱਕ 'ਚ ਵੀ ਖੜੋਤੇ, ਤੇ ਅੱਜ ਵੀ ਉਸ ਗੱਲ ਦੇ ਜਿਹੜੀ ਉਹਨਾਂ ਨਾਲ ਜ਼ਿਆਦਤੀ ਹੋਈ ਹੈ ਜਾਂ ਹੋ ਰਹੀ ਹੈ ਉਹਦੀ ਅੱਜ ਵੀ ਜਿਹੜਾ ਆ ਗੱਲ ਕਰਦੇ ਆ। ਮੈਂ ਜਿੱਥੇ ਵੀ ਕਿਤੇ ਪੰਥ ਤੇ Punjab ਦੀ ਗੱਲ ਆਉਂਦੀ ਸੀ, ਆਪਾਂ ਕਦੀ ਨਿਡਰ ਹੋ, ਆਪਾਂ ਹਮੇਸ਼ਾ ਹੀ ਜਾਂ ਮੈਂ ਹਮੇਸ਼ਾ ਹੀ ਨਿਡਰ ਹੋ ਕੇ, ਨਿਧੜਕ ਹੋ ਕੇ ਜਿਹੜਾ ਆ ਆਪਦੀ ਆਵਾਜ਼ ਬੁਲੰਦ ਕਰਦਾ ਰਿਹਾ ਤੇ ਆਪਦੇ ਯਤਨ ਕਰਦੇ ਰਹੇ, ਤੇ ਚਾਹੇ ਬੰਦੀ ਸਿੰਘਾਂ ਦਾ ਹੋਵੇ ਉਹਦੇ ਵਾਸਤੇ ਵੀ, ਚਾਹੇ ਉਹ ਭਾਈ ਖੈੜਾ ਜੀ ਨੇ, ਚਾਹੇ ਭਾਈ ਭੁੱਲਰ ਨੇ, ਭਾਈ ਰਾਜੋਆਣਾ ਨੇ, ਭਾਈ ਗੁਰਮੀਤ ਸਿੰਘ ਹੈ, ਭਾਈ ਸ਼ਮਸ਼ੇਰ ਸਿੰਘ ਹੈ, ਭਾਈ ਲਖਵਿੰਦਰ ਸਿੰਘ ਹੈ, ਜਿੰਨੇ ਵੀ ਬੰਦੀ ਸਿੰਘ ਨੇ, ਹਾਂਜੀ, ਚਾਹੇ ਭਾਈ ਜਗਤਾਰ ਸਿੰਘ ਹਵਾਰਾ ਨੇ, ਭਾਈ ਭਿਓਰਾ ਨੇ, ਭਾਈ ਤਾਰਾ ਨੇ, ਜੇ ਡਟ ਕੇ ਕੋਈ ਗੱਲ ਕਰਦਾ ਰਿਹਾ ਆ, ਹੋ ਸਕਦਾ ਕਿ ਹੋਰ ਵੀ ਕਈ ਕਰਦੇ ਹੋਣ, ਪਰ ਮੈਂ ਕਦੀ ਝੱਕ ਕੇ ਨਹੀਂ ਕੀਤੀ। ਮੈਨੂੰ ਵੀ ਕਈਆਂ ਸੱਜਣਾਂ ਨੇ ਕਹਿਣਾ ਕਿ ਯਾਰ NIA ਬੜੀ ਅੱਜ ਕੱਲ੍ਹ ਮਗਰ ਤੁਰੀ ਫਿਰਦੀ, ਮੈਂ ਕੀ ਕਰ ਲੂੰ? ਮੈਂ ਕਿਹਾ ਵੱਧ ਤੋਂ ਵੱਧ ਜੇਲ੍ਹੇ ਭੇਜ ਦੂੰ ਨਾ, ਕੋਈ ਕੇਸ ਹੀ ਪਾ ਦੇਣਗੇ, ਕਾਹੇ 'ਚ ਫਸਾ ਹੀ ਦੇਣਗੇ ਨਾ। ਮੈਂ ਇਹ ਗੱਲਾਂ ਗੁੱਲਾਂ ਲੰਘ ਚੁੱਕੇ ਹਾਂ। ਔਰ ਮੈਂ ਭਾਈ ਅੰਮ੍ਰਿਤਪਾਲ ਸਿੰਘ ਦੀ ਫੈਮਿਲੀ ਦੇ ਕੰਨਾਂ 'ਚ ਵੀ ਆਵਾਜ਼ ਪਾਈ ਸੀ ਕਿ ਹੋ ਸਕਦਾ ਕਿ ਮੈਨੂੰ ਉਮੀਦਵਾਰ ਬਣਾਇਆ ਜਾਵੇ, ਤੇ ਮੈਨੂੰ ਇੱਥੋਂ ਤੱਕ ਕਿਹਾ ਗਿਆ ਕਿ ਮੈਂ ਇਹ ਵੀ ਗੱਲ ਕਹੀ ਕਿ ਕੱਲ੍ਹ ਨੂੰ ਇਹ ਨਾ ਹੋਵੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਮਾੜੀ ਮਾੜੀ ਚੱਲਦੀ ਹੈ, ਜਿਸ ਤਰ੍ਹਾਂ ਇੱਥੇ ਇਕੱਠ ਜਦੋਂ ਹੋਇਆ ਸੀ, ਉਹਦੇ ਨੇ ਬਿਲਕੁਲ ਇਹੋ ਜਿਹੀ ਗੱਲ ਕੋਈ ਨਹੀਂ ਹੈਗੀ। ਔਰ ਉਹਨਾਂ ਦੀ ਫੈਮਿਲੀ ਨੇ ਤੇ ਖਾਸ ਕਰਕੇ ਭਾਈ ਸਾਹਿਬ ਦੀ ਮਿਸਿਜ ਨੇ, ਬੀਬਾ ਕਿਰਨ ਦਾ ਜੋ ਮੇਰੇ ਕੋਲੇ ਸੁਨੇਹਾ ਆਇਆ ਕਿ ਜੇ ਵਲਟੋਹਾ ਸਾਹਿਬ ਨੂੰ ਉਮੀਦਵਾਰ ਬਣਾਇਆ ਜਾਂਦਾ ਤੇ ਅਸੀਂ ਉਹਨਾਂ ਦੀ ਮਦਦ ਕਰਾਂਗੇ। ਔਰ ਮੇਰੇ ਕੋਲੇ ਆ ਲਿਸਟ ਆ ਜਿਹਦੇ 'ਚ ਮੈਂ ਲਿਖਿਆ ਸੀਗਾ ਕਿ ਪ੍ਰਚਾਰ ਵਾਸਤੇ ਕਿੰਨਾ ਕਿੰਨਾ ਦੀ ਮਦਦ ਲੈਣੀ। ਵੈਸੇ ਹੀ ਮੈਂ ਵੈਸੇ ਬਣਾਈ ਸੀਗੀ ਵੀ ਜੇ ਕਿਤੇ ਮੇਰੇ ਤੇ ਗੁਣਾ ਪੈ ਜਾਂਦਾ ਆ ਤੇ ਫਿਰ ਕਿਹਦੀ ਕਿਹਦੀ ਮਦਦ ਲੈਣੀ ਆ। ਮੈਂ ਜਿਹੜੀਆਂ ਫੈਮਲੀਜ਼ ਨੇ, ਜਿਹੜੀਆਂ ਸਿੱਖਾਂ ਦੇ ਵਿੱਚ ਪ੍ਰੋਮੀਨੈਂਟ ਨੇ, ਪੰਥ ਦੇ ਵਿੱਚ ਪ੍ਰੋਮੀਨੈਂਟ ਨੇ, ਪੰਥ ਦੇ ਵਿੱਚ ਉਹ ਥਾਂ ਰੱਖਦੀਆਂ ਨੇ, ਉਹਨਾਂ ਦੇ ਨਾਂ ਲਿਖੇ ਸੀ ਚੇਤਾ ਕਰਕੇ ਵੀ ਚੇਤਾ ਰਵੇ ਵੀ ਉਹਨਾਂ ਕੋਲੋਂ ਬਿਆਨ ਦਵਾਵਾਂਗੇ, ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਕਿਤੇ ਆਣ ਕੇ ਸਪੀਚ ਕਰ ਦੇਣ। ਜਿੱਥੇ ਮੈਂ ਬਾਕੀ ਲਗਭਗ 20-22 ਨਾਂ ਲਿਖੇ ਹੈ, ਭਾਵੇਂ ਕਿ ਹੋਰ ਵੀ ਅਜੇ 'ਚ ਵਾਧਾ ਹੋ ਸਕਦਾ ਸੀਗਾ, ਪਰ ਆਹ 9 ਨੰਬਰ ਤੇ ਤੁਸੀਂ ਆਹ ਦੇਖ ਸਕਦੇ ਜੇ ਕਿ ਫੈਮਿਲੀ ਭਾਈ ਅੰਮ੍ਰਿਤਪਾਲ ਸਿੰਘ ਮੈਂ ਲਿਖਿਆ। ਇਹ ਹੁਣ ਤਾਂ ਮੈਂ ਲਿਖਿਆ ਨਹੀਂ, ਤੁਹਾਡੇ ਸਾਹਮਣੇ ਬੈਠਾ ਨਾ। ਹਾਂਜੀ, ਤੇ ਮੈਂ ਇਸ ਕਰਕੇ ਲਿਖਿਆ ਸੀਗਾ ਵੀ ਮੈਂ ਉਹਨਾਂ ਤੋਂ ਵੀ ਮਦਦ ਲੈਣੀ ਹੈ ਤੇ ਉਹਨਾਂ ਤੋਂ ਵੀ ਬਿਆਨ ਦਿਵਾਉਣਾ ਕਿ ਭਾਈ ਜੇ ਪੰਥ ਵਾਸਤੇ ਕੋਈ ਆਵਾਜ਼ ਉਠਾਉਣ ਵਾਲਾ ਆ, ਜੇ ਸਾਡੇ ਨਾਲ ਕੋਈ ਖੜੋਣ ਵਾਲਿਆਂ ਚੋਂ ਇੱਕ ਹੈ ਤੇ ਉਹ ਭਾਈ ਵਿਰਸਾ ਸਿੰਘ ਵਲਟੋਹਾ ਆ, ਤੇ ਭਾਈ ਪੰਥ ਜਿਹੜਾ ਆ ਜਾਂ ਸਿੱਖ ਜਿਹੜੇ ਆ ਜਾਂ ਪੰਜਾਬੀ ਜਿਹੜੇ ਆ, ਇਹਦਾ ਸਾਥ ਦੇਣ। ਪਰ ਉਹ ਤੇ ਚੰਦ ਹੀ ਹੋਰ ਚੜ੍ਹ ਗਿਆ। ਹਾਂਜੀ, ਚਲੋ ਫਿਰ ਵੀ ਮੈਂ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਕਿ ਸਾਡੀ ਉਹ ਬੱਚੀ ਆ ਕਿਰਨ, ਹਾਂਜੀ, ਕਿ ਬੇਟਾ ਵਿਰਸਾ ਸਿੰਘ ਵਲਟੋਹਾ ਨਾ ਤੇ ਕਿਸੇ ਨੂੰ ਧੋਖਾ ਦੇਣ ਵਾਲਾ ਹੈ ਤੇ ਨਾ ਬਚਨ ਕਰਕੇ ਭੱਜਣ ਵਾਲਾ ਹੈ। ਤੇ ਜੇ ਗੱਲਾਂ ਨਹੀਂ ਹੋਈਆਂ ਜਾਂ ਉਹਨਾਂ ਦੀ ਫੈਮਿਲੀ ਕਹਦੇ ਵੀ ਇਹ ਗੱਲਾਂ ਨਹੀਂ ਹੋਈਆਂ, ਤਾਂ ਮੈਂ ਮਾਫੀ ਮੰਗ ਲੂੰ, ਪਰ ਕਹਿਣਾ ਪਊ ਰੱਬ ਨੂੰ ਯਾਦ ਕਰਕੇ। ਹਾਂਜੀ, ਔਰ ਇੱਥੋਂ ਤੱਕ ਕਿ ਮੈਨੂੰ ਭਾਈ ਸਾਹਿਬ ਦਾ ਵੀ ਸੁਨੇਹਾ ਆਇਆ ਅੰਦਰੋਂ ਕਿ ਜੇ ਵਲਟੋਹਾ ਸਾਹਿਬ ਲੜਦੇ ਆ ਤੇ ਅਸੀਂ ਮਦਦ ਕਰਾਂਗੇ। ਦੱਸੋ ਮੈਂ ਉੱਥੇ ਕੀ ਕਰੂੰਗਾ ਜੀ? ਹੁਣ ਤੇ ਇਹੀ ਹੈ ਨਾ, ਮੈਂ ਹੱਥ ਪੱਲੇ ਜੋੜ ਸਕਦਾ ਨਾ, ਜਾਣਾ ਮੈਂ ਫਿਰ ਹੈ। ਔਰ ਮੈਨੂੰ ਆਸ ਵੀ ਹੈ ਕਿ ਅਜੇ ਗੱਲ ਕੋਈ ਨਹੀਂ ਹੋਈ। ਕਈ ਵਾਰ ਹੁੰਦਾ ਆ ਕਿ ਅਗਲਿਆਂ ਦੇ ਮਨ 'ਚ ਹੁੰਦੀ ਹੈ ਕਿ ਅਸੀਂ ਵਲਟੋਹਾ ਸਾਹਿਬ ਦੀ ਮਦਦ ਕਰਨੀ, ਕੋਈ ਹੋਰ ਅਕਾਲੀ ਉਮੀਦਵਾਰ ਹੁੰਦਾ ਸ਼ਾਇਦ ਨਾ ਕਰਦੇ। ਪਰ ਕਈ ਉੱਥੇ ਇਹੋ ਜਿਹੇ ਸੱਜਣ ਆ ਜਾਂਦੇ, ਨਹੀਂ ਆਪਾਂ ਲੜੀਏ ਜੀ, ਵੇਖਿਆ ਜੇ ਜੀ ਮਾਨ ਸਾਹਿਬ ਵਾਲੀ ਹਵਾ ਚੱਲ ਜੂਗੀ। ਤੇ ਚਲੋ ਕਿਸਮਤ ਦੇ ਹੈਗੇ ਆ ਸਾਰੇ ਚੱਕਰ ਵੀ ਕੀ ਬਣਦਾ ਆ ਕੀ ਨਹੀਂ ਬਣਦਾ। ਮੈਂ ਕਿਸੇ ਨੂੰ ਬੁਰਾ ਨਹੀਂ ਕਹਿੰਦਾ, ਕਿਸੇ ਦੀ ਨਿੰਦਾ ਨਹੀਂ ਕਰਦਾ।